ਦੁੱਧ ਸਾਰਾ।
ਲਓ ਵੀ, ਕਾੜ੍ਹਨੀ ਦਾ ਦੁੱਧ। ਸੋ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਸੋ ਕਪਿਲ ਸ਼ਰਮਾ ਬਲੌਗ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਅੱਜ ਨੂਰਮਹਿਲ ਆਏ ਸੀ ਤੋਂ ਇੱਥੋਂ ਲੰਘ ਰਹੇ ਸੀ ਤੇ ਪੰਜਾਬ ਦੀ ਵਿਰਾਸਤ ਨਾਲ ਜੁੜਿਆ ਹੋਇਆ ਇੱਕ ਬਹੁਤ ਵਧੀਆ ਪਲ ਦੇਖਣ ਨੂੰ ਮਿਲਿਆ। ਸੋ ਦਿਵਯ ਜੋਤੀ ਜਾਗਰਤੀ ਸੰਸਥਾਨ ਦੇ ਵੱਲੋਂ ਇੱਕ ਆਪਣਾ ਬਹੁਤ ਵਧੀਆ ਕਾੜ੍ਹਨੀ ਦਾ ਦੁੱਧ ਤੇ ਚਾਟੀ ਦੀ ਲੱਸੀ ਲਗਾਈ ਗਈ ਆ। ਤੇ ਮੇਰੇ ਵੀਰ, ਜਿਹੜਾ ਵੀ ਬੰਦਾ ਇੱਥੇ ਆਵੇ, ਜ਼ਰੂਰ ਇੱਥੋਂ ਪੀ ਕੇ ਜਾਵੇ। ਤੇ ਅਸੀਂ ਵੀ ਟੇਸਟ ਕਰ ਰਹੇ ਹਾਂ, ਤੁਹਾਨੂੰ ਪੀ ਕੇ ਦੱਸਦੇ ਹਾਂ ਕਿਵੇਂ ਜਿਹਾ ਲੱਗਦਾ। ਤੇ ਤੁਹਾਨੂੰ ਡਿਸ਼ ਦਿਖਾਉਂਦੇ ਹਾਂ ਇੱਕ ਆਪਾਂ। ਕੁੱਲੜ ਰੱਖੇ ਹੋਏ ਜੀ ਇਹਨਾਂ ਵੱਲੋਂ, ਬਹੁਤ ਵਧੀਆ। ਇਹ 'ਚ ਕਾੜ੍ਹਨੀ ਦਾ ਦੁੱਧ ਹੈ ਜੀ, ਕੱਢ ਰਿਹਾ ਪਾਥੀਆਂ ਦੇ ਉੱਤੇ। ਪੂਰੀ ਪੰਜਾਬੀ ਵਿਰਾਸਤ ਨੂੰ ਦੇਖਦੇ ਹੋਏ ਕੀਤਾ ਜਾ ਰਿਹਾ ਕੰਮ। ਇਹ ਹੈਗੀ ਚਾਟੀ ਦੀ ਲੱਸੀ ਜੀ, ਦੇਖੋ ਜੀ, ਨਮਕੀਨ ਮਿੱਠੀ ਸਾਰੀ ਮਿਲਦੀ ਹੈ ਜੀ। ਸੋ ਆਓ ਤੇ ਜ਼ਰੂਰ ਇੱਥੋਂ ਪੀ ਕੇ ਜਾਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਚੁੱਲ੍ਹੇ ਤੋਂ ਉੱਠਦਾ ਧੂੰਆਂ ਪੰਜਾਬੀ ਵਿਰਾਸਤ ਨੂੰ ਦਰਸਾਉਂਦਾ ਹੋਇਆ, ਜਿਹੜੀ ਇਹ 'ਚੋਂ ਮਹਿਕ ਆ ਰਹੀ ਹੈ ਉਹ ਨੈਕਸਟ ਲੈਵਲ ਦੀ ਹੈ। ਸੋ ਆਪਾਂ ਟੇਸਟ ਕਰ ਰਹੇ ਹਾਂ ਇਹਦਾ। ਵਾਹ ਜੀ ਵਾਹ, ਬਹੁਤ ਸਵਾਦ, ਬਹੁਤ ਹੀ ਟੇਸਟੀ। ਆਓ ਤੇ ਜ਼ਰੂਰ ਪੀ ਕੇ ਜਾਓ। ਸੋ ਦੇਖੋ ਜੀ, ਬਹੁਤ ਵਧੀਆ ਇਹਨਾਂ ਨੇ ਬਣਾਇਆ ਹੋਇਆ ਸਿਸਟਮ।
ਦੁੱਧ ਲੱਸੀ ਭਾਜੀ ਇਹ ਚ ਕੀ ਹੈ?
ਸਾਡਾ ਪੁਰਾਣਾ ਪੰਜਾਬ, ਦੇਸੀ ਗਊ ਦੇ ਦੁੱਧ ਦੀਆਂ ਵਿਸ਼ੇਸ਼ਤਾਵਾਂ, ਸਾਰਾ ਕੁਝ ਦੱਸਿਆ ਹੋਇਆ ਜੀ ਇਹਨਾਂ ਨੇ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਦੇ ਬੱਚੇ ਜਿਹੜੇ ਕੋਕ, ਲਿਮਕਾ, ਫੈਂਟਾ ਸਾਰੇ ਪੀਂਦੇ ਆ, ਇਹਨਾਂ ਚੀਜ਼ਾਂ ਤੋਂ ਆਪਾਂ ਬਹੁਤ ਦੂਰ ਹੋ ਚੁੱਕੇ ਹਾਂ। ਅਤੇ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਇਹਨਾਂ ਨੂੰ ਜੋੜੀਏ ਆਪਣੇ ਵਿਰਾਸਤ ਦੇ ਨਾਲ। ਜੇ ਤੁਸੀਂ ਨੂਰਮਹਿਲ ਆ ਰਹੇ ਹੋ, ਲੰਘਦੇ ਹੋ, ਤੇ ਬਿਲਕੁਲ ਰੋਡ ਦੇ ਉੱਪਰ ਹੀ ਇਹਨਾਂ ਦਾ ਬਣਾਇਆ ਹੋਇਆ ਸਟਾਲ ਬਹੁਤ ਵਧੀਆ। ਤੇ ਜ਼ਰੂਰ ਆਓ ਤੇ ਪੀਓ ਜ਼ਰੂਰ। ਸੋ ਮਿਲਾਂਗੇ ਅਗਲੀ ਨਵੀਂ ਵੀਡੀਓ ਵਿੱਚ, ਤਦ ਤੱਕ ਸਾਰੇ ਮੇਰੇ ਪਿਆਰੇ ਦਰਸ਼ਕਾਂ ਨੂੰ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।